ਅੱਜ ਦੇ ਤਾਂ ਨੂੰ ਮੁੱਖ ਖਬਰਾਂ ਸੁਣਾਉਣੇ ਆ ਵੱਡੀਆਂ ਖਬਰਾਂ ਜੁੜੀਆਂ ਨੇ ਭਾਈ ਸੰਦੀਪ ਸਿੰਘ ਸੰਨੀ ਤੇ ਉਹ ਬੁਚੜ ਅਫਸਰਾ ਜਿਹੜਾ ਕਿ ਨਰਕਾ ਨੂੰ ਤੁਰ ਗਿਆ ਤੇ ਕਿਸਾਨਾਂ ਦੇ ਨਾਲ ਜੁੜੀ ਖਬਰਾਂ ਤੇ ਪ੍ਰਵਾਸੀ ਮਜ਼ਦੂਰਾਂ ਦੇ ਨਾਲ ਆ ਤੇ ਕਿਹੜੇ-ਕਿਹੜੇ ਕਿਸਾਨ ਨੇ ਜਿਹੜੇ ਆਗੂ ਨੇ ਜਿਹੜੇ ਪ੍ਰਵਾਸੀ ਮਜ਼ਦੂਰਾਂ ਦੇ ਹੱਕ ਦੇ ਵਿੱਚ ਆਏ ਆ ਕਿ ਪੰਜਾਬ ਦੇ ਵਿੱਚ ਅੱਜ ਮਾਹੌਲ ਬਣ ਰਿਹਾ ਇਹਨਾਂ ਦੇ ਤਵਾਮ ਆਪਾਂ ਗੱਲਬਾਤ ਕਰਦੇ ਆ ਆਸੀ ਕਾਲ ਜੀ ਪਹਿਲਾਂ ਆਪਾਂ ਸਭ ਤੋਂ ਪਹਿਲਾਂ ਗੱਲ ਕਰਦੇ ਆ ਕਿ ਉਸ ਬੁੱਚੜ ਅਫਸਰ ਦੇ ਜਿਹੜਾ ਕਿ ਸੂਬਾ ਸਰਹੰਦਾ ਆਪਣੇ ਆਪ ਨੂੰ ਅਖਵਾਉਂਦਾ ਸੀ ਜਿਨੇ ਕਿ ਬੇਦੋਸੇ ਪਤਾ ਨਹੀਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਤਦਾਦ ਦੇ ਵਿੱਚ ਮੁੰਡਿਆਂ ਨੂੰ ਚੱਕ-ਚੱਕ ਕੇ ਮਾਰਿਆ ਜਿਹੜੀ ਕਿ ਇੱਥੋਂ ਤੱਕ ਕਿਹਾ ਜਾਂਦਾ ਕਿ ਕੇ ਪੀ ਐਸ ਗੱਲ ਜਿਹੜਾ ਬੁੱਚੜਾ ਉਹ ਵੀ ਇਹਦੇ ਜਿਹੜਾ ਪਹਿਲੇ ਹੱਥ ਲਾਉਂਦਾ ਸੀ ਜ਼ਾਲਮ ਦੇ ਐਡਾ ਨਰਦਈ ਅਫਸਰ ਸੀ ਕਹਦੇ ਜਿਨੇ ਕਿ ਆਪਾਂ ਇਹ ਕਹਦੇ ਕਿ ਸੁਣਨ ਤੋਂ ਪਰੇ ਗੱਲਾਂ ਨੇ ਜਾਂ ਆਪਾਂ ਕਹਦੇ ਗਿਣਤੀ ਮਿੰਤੀ ਕੋਈ ਨਹੀਂ ਸਿੱਖਾਂ ਦੀ ਜਿਨੇ ਇਹਨੇ ਸਿੱਖਾਂ ਦੇ ਮੁੰਡੇ ਖਪਾਏ ਨੇ ਪਰ ਦੁੱਖ ਦੀ ਗੱਲ ਇਹ ਆ ਕਿ ਬੱਚਿਆ ਬੜਾ ਟਾਈਮ ਰਿਹਾ ਇਹ ਜ਼ਾਲਮ ਦੇਖੋ ਜੇਕਰ ਬੰਦਾ ਇੱਕ ਦਾ ਕੋਈ ਕਤਲ ਕਰਦਾ ਤੇ ਉਹਨੂੰ ਵੀ ਉਮਰ ਕੈਦ ਹੁੰਦੀ ਆ ਇੱਥੇ ਇਹਨੇ ਸੈਂਕੜੇ ਨੌਜਵਾਨਾਂ ਨੂੰ ਕਾਤਲ ਕਰਕੇ ਉਹਨਾਂ ਦੀ ਲਾਸ਼ਾਂ ਨੂੰ ਜਿਹੜਾ ਪਤਾ ਨਹੀਂ ਕਿੱਥੇ ਖਪਾ ਦਿੱਤਾ ਤੇ ਨਾਲੇ ਉਹ ਕਾਨੂੰਨ ਦੀ ਵਰਦੀ ਜਿਹੜੀ ਇਹ ਸੌਂ ਖਾਂਦੇ ਆ ਕਾਨੂੰਨ ਦਾ ਰੋਜ ਜਿਹੜਾ ਇਹ ਜਿਹੜਾ ਢੰਡੋਰਾ ਪਟਦੇ ਆ ਤੇ ਉਸ ਕਾਨੂੰਨ ਦੇ ਥੱਲੇ ਰਹਿ ਕੇ ਇਹਨੇ ਇਹ ਜਿਹੜਾ ਸਿੱਕੇ ਟੰਗੇ ਆ ਬਾਬਾ ਚਰਨ ਸਿੰਘ ਦੱਸਿਆ ਜਾ ਰਿਹਾ ਕਾਰ ਸੇਵਾ ਵਾਲੇ ਅਤੇ ਤਿੰਨ ਹੋਰ ਉਹਦੇ ਸਿੰਘ ਜਿਨ੍ਹਾਂ ਨੂੰ ਗੁਰੂ ਘਰਾਂ ਦੇ ਵਿੱਚ ਉਹ ਚੱਕ ਚੱਕ ਕੇ ਇਸ ਜ਼ਾਲਮ ਨੇ ਅਇ ਤੋਂ ਕਦ ਤੱਕ ਤਾਂ ਆਇਆ ਕਿ ਬਾਬਾ ਚਰਨ ਸਿੰਘ ਨੂੰ ਜੀਪ ਦੇ ਨਾਲ ਬੰਨ ਕੇ ਇੱਕ ਪਾਸੇ ਟਰੈਕਟਰ ਦੇ ਨਾਲ ਬੰਨ ਕੇ ਵਿਚਾਲੋ ਪਾੜ ਦਿੱਤਾ ਇਸ ਜਾਲਮ ਨੇ ਐਸ ਤੋਂ ਬਾਦ ਘਣਾਉਣਾ ਪਾਪੀ ਦੁਸ਼ਟ ਬੱਚੜਾ ਕਸਾਈ ਕਿਹੜਾ ਹੋ ਸਕਦਾ ਤੇ ਪਰ ਦੇਖੋ ਕਿੰਡਾ ਬਿਰਤੀਵਾ ਜਾਲਮਾ ਭੋਰਾ ਤਰਸ ਨਹੀਂ ਖਾਦਾ ਤੇ ਕਰੀਬ ਇਹਨੂੰ 6 ਕੇਸਾਂ ਦੇ ਵਿੱਚ ਜਿਹੜੀ ਸਜ਼ਾ ਹੋ ਚੁੱਕੀ ਸੀ ਅਜੇ ਇੱਕ ਕੇਸ ਹੋਰ ਬਾਕੀ ਸੀ ਤੇ ਨਾਲ ਦੇ ਜਿਹੜਾ ਦਾ ਸਾਥੀ ਗਰਵਾਚਨਾਗਾ ਉਹਨੇ ਬਹੁਤ ਭਾਪ ਕਮਾਇਆ ਇੱਥੇ ਮਾਨਸਾ ਜ਼ਿਲ੍ਹੇ ਦੇ ਜੋਗਾ ਕਸਬੇ ਦੇ ਵਿੱਚ ਹੁੰਦਾ ਸੀ ਇੱਕ ਬੁੱਧ ਸਿੰਘ ਇਨਸਪੈਕਟਰਾ ਜੇ ਜਿਉਂਦਾ ਬਠੰਡੇ ਬੈਠਾ ਉਹਨੇ ਬੜੇ ਜ਼ੁਲਮ ਕੀਤੇ ਬੜੇ ਸਿੱਖ ਨੌਜਵਾਨਾਂ ਨੂੰ ਮਾਰਿਆ ਬੜੇ ਕੋ-ਗੋਕੇ ਸ਼ਹੀਦ ਕੀਤੇ ਆ ਬੜੇ ਬੇਦੋਸੇ ਨੌਜਵਾਨਾਂ ਦਾ ਕਤਲ ਕੀਤਾ ਕਾਰਨ ਕੀਤਾ ਉਸ ਦੁਸ਼ਟ ਨੇ ਕਿੰਨੇ ਮਾਮਾ ਦੇ ਪੁੱਤ ਖਪਾ ਦਿੱਤੇ ਆ ਅਜੇ ਬੜੇ ਬੁੱਚੜਾ ਜਿਹੀ ਜਿਹੜਾ ਜਿਉਂਦੇ ਆ ਪਾਪੀ ਆ ਤੇ ਹੁਣ ਇਹ ਦੱਸਿਆ ਜਾ ਰਿਹਾ ਸੂਤਰਾਂ ਤੋਂ ਜਿਹੜੀ ਜਾਣਕਾਰੀ ਮਿਲੀ ਜਿਸ ਜਨੇ ਕਾ ਕਿ ਉਸ ਪਾਪੀ ਦੀ ਜਿਹੜੀ ਲਾਸ਼ ਨੂੰ ਜਿਹੜਾ ਪਰਿਵਾਰ ਨੇ ਇਨਕਾਰ ਕਰ ਦਿੱਤਾ ਲੈਣ ਤੋਂ ਜਿੱਦਿਆ ਰਸਮਾ ਜਿਹੜੀਆਂ ਪੁਲਿਸ ਕਰੂਗੀ ਉਸ ਬੁੱਚੜ ਦੀਆਂ ਪਰ ਮੈਂ ਤੁਹਾਨੂੰ ਇੱਥੇ ਦੱਸ ਦੇਵਾਂ ਕਿ ਜੇਕਰ ਪਰਿਵਾਰ ਨੇ ਸਤਿਮੁੱਚੀ ਇਨਕਾਰ ਕਰ ਦਿੱਤਾ ਤਾਂ ਉਸ ਪਰਿਵਾਰ ਨੂੰ ਸਵਾਸੇ ਜਿਹੜਾ ਦੇਣੀ ਬਣਦੀ ਹੈ ਜੇਕਰ ਉਹ ਪਰਿਵਾਰ ਇਸ ਬੁੱਚੜ ਦੀ ਇਹ ਡੈੱਡ ਬੋਡੀ ਲੈਂਦਾ ਤੇ ਇਸ ਸੂਬਾ ਸਰਹੰਦ ਦੀ ਤੇ ਫਿਰ ਬਹੁਤ ਹੀ ਮਾੜੀ ਗੱਲ ਆ ਤੇ ਲਾਂਡ ਤਾਂ ਫਿਰ ਲੋਕ ਭਾਈ ਉਹਨਾਂ ਨੂੰ ਵੀ ਪਹੁੰਚਣਗੇ ਆਉਣ ਵਾਲੇ ਟਾਈਮ ਦੇ ਵਿੱਚ ਆ ਸਵੇ ਸਰਹੰਦ ਦਾ ਭਾਈ ਸੰਦੀਪ ਸਿੰਘ ਸੰਨੀ ਨੇ ਅੰਤ ਕਰ ਦਿੱਤਾ ਤੇ ਅੱਜ ਸੰਦੀਪ ਸਿੰਘ ਸੰਨੀ ਦੇ ਨਾਲ ਸਾਰੇ ਸਿੱਖ ਕੌਮ ਨੂੰ ਖੜਨਾ ਚਾਹੀਦਾ ਕਿਉਂਕਿ ਬੇਸਕ ਜਵੇਂ ਮਰਜੀ ਮਰਿਆ ਬੇਸਕ ਇਹਨਾਂ ਦਾ ਕਹਿੰਦੇ ਆ ਪਾਪੀ ਕਰਮ ਕਮਾਮ ਦੇ ਕਾਦ ਦੇ ਹਾਏ ਹਾਏ ਇਹ ਦੁਨੀਆ ਤੋਂ ਥੋੜਾ ਜੇਕਰ ਹੋਰ ਟੜਫ ਟੜਕ ਕੇ ਮਰਦਾ ਤੇ ਸ਼ਾਇਦ ਹੋਰ ਕਿਸੇ ਉਹਨਾਂ ਮਾਵਾ ਦੇ ਜਿਨ੍ਹਾਂ ਦੇ ਪੁੱਤ ਚੋਚ ਚੋਕ ਕੇ ਮਾਰੇ ਇਸ ਜ਼ਾਲਮ ਨੇ ਹੋ ਸਕਦਾ ਉਹਨਾਂ ਦੇ ਹੋਰ ਥੋੜੀ ਠੰਡ ਪੈਂਦੀ ਟਾ ਬੁੱਚੜਾ ਕਹਿਣ ਤੋਂ ਸੁਣ ਤੋਂ ਪਰੇ ਦੀਆਂ ਗੱਲਾਂ ਨੇ ਜਿਹੜੀਆਂ ਕਿ ਇੱਥੇ ਇਹ ਗੱਲਾਂ ਕਈਆਂ ਨਹੀਂ ਜਾ ਸਕਦੀਆਂ ਜੋ ਕੁਝ ਇਹਨੇ ਕਾਰੇ ਕੀਤੇ ਆ ਸੰਦੀਪ ਸੰਨੀ ਨੇ ਜਿਹੜਾ ਸੂਬੇ ਸਰਹੰਦ ਦਾ ਅੰਤ ਕਰ ਦਿੱਤਾ ਤੇ ਅੱਜ ਸਿੱਖ ਕੌਮ ਨੂੰ ਉਹਦੇ ਨਾਲ ਖੰਨਾ ਚਾਹੀਦਾ ਜਿਸ ਤਰ੍ਹਾਂ ਉਹਦੇ ਨਾਲ ਤਸੱਦਦ ਕੀਤਾ ਗਿਆ ਦੂਸਰੀ ਖਬਰ ਜੁੜੀ ਆ ਜਿਹੜੇ ਕਿ ਪ੍ਰਵਾਸੀ ਮਜ਼ਦੂਰ ਨੇ ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਹਸ਼ਿਆਰਪੁਰ ਤੋਂ ਜਿਹੜੇ ਬੱਚੇ ਨਾਲ ਘਟਨਾ ਵਾਪਰੀ ਹੈ ਉਸ ਤੋਂ ਬਾਅਦ ਜਿਹੜਾ ਪੰਜਾਬ ਦੇ ਵਿੱਚ ਆ ਇੱਕ ਮਹਿਮੂਠੀ ਲਗਾਤਾਰ ਪੰਚਾਇਤਾਂ ਵੱਲੋਂ ਮਤੇ ਪਾਏ ਗਏ ਉਸ ਤੋਂ ਬਾਅਦ ਇਹ ਕਿਹਾ ਗਿਆ ਕਿ ਭਈਆਂ ਨੂੰ ਇੱਥੋਂ ਭਜਾਇਓ ਕੱਢਿਆ ਜਾਵੇ ਕਿਉਂਕਿ ਇਹਨਾਂ ਨੇ ਇੱਕ ਹਰਕਤ ਨਹੀਂ ਕੀਤੀ ਇੱਕ ਘਟਿਆ ਕਰਤੂਤਰੀ ਕੀਤੀ ਪਤਾ ਨਹੀਂ ਕਿੰਨੇ ਕਿ ਇਹਨਾਂ ਨੇ ਵੀ ਜਿਹੜਾ ਪੰਜਾਬੀਆਂ ਦਾ ਕਤਲ ਕੀਤਾ ਇੱਕ ਉਸ ਬੱਚੇ ਦਾ ਜਿਹੜੇ ਬੱਚੇ ਦਾ ਹਰ ਇੱਕ ਨਾਲ ਪਿਆਰ ਹੁੰਦਾ ਬੱਚੇ ਦੀ ਕਿਸੇ ਦੇ ਨਾਲ ਦੁਸ਼ਮਣੀ ਨਹੀਂ ਹੁੰਦੀ ਪਰ ਉਹ ਬੱਚਾ ਇਹਨੇ ਚੁੱਕ ਕੇ ਜਿਹੜਾ ਕੰਡੈਮ ਕਰਕੇ ਉਹਦੇ ਨਾਲ ਕੀ ਕੁਝ ਕੀਤਾ ਤੇ ਉਹ ਤੁਸੀਂ ਸਾਰੇ ਅੱਖਾਂ ਦੇ ਨਾਲ ਦੇਖਿਆ ਇੱਥੇ ਮੈਂ ਉਹ ਗੱਲਾਂ ਕਹਿ ਨਹੀਂ ਸਕਦਾ ਤੇ ਪਰ ਉਸ ਜ਼ਾਲਮ ਨੇ ਤੇ ਅੱਜ ਆਪਾਂ ਚਲ ਮੰਨ ਲੈਂਦੇ ਆ ਕਿ ਭਾਈ ਪੰਜੇ ਉਂਗਲਾਂ ਇੱਕਸਾਰ ਨਹੀਂ ਹੁੰਦੀਆਂ ਪਰ ਤੁਸੀਂ ਦੇਖੋ ਕਿ ਪੰਜਾਬੀਆਂ ਦਾ ਖਾ ਕੇ ਪੰਜਾਬ ਉਹ ਧਰਤੀ ਆ ਜਿੱਥੇ ਸਾਡੇ ਸਿੱਖਾਂ ਸ਼ਹੀਦਾਂ ਨੇ ਸਾਡੇ ਉਹਨਾਂ ਨੌਜਵਾਨ ਸੂਰਬੀਰ ਯੋਧਿਆਂ ਨੇ ਆਪਣੀਆਂ ਹਸਾਹਤਾਂ ਦੇ ਕੇ ਖੂਨ ਦੇ ਨਾਲ ਇਸ ਪੰਜਾਬ ਨੂੰ ਹਰਾ ਭਰਾ ਕੀਤਾ ਇਸ ਪੰਜਾਬ ਦੀ ਹੋਂਦ ਨੂੰ ਬਚਾਇਆ ਇਸ ਪੰਜਾਬ ਦੇ ਲਈ ਅੱਜ ਵੀ ਮਾਵਾਂ ਦੇ ਪੁੱਤ ਲੜ ਰਹੇ ਆ ਇਸ ਪੰਜਾਬ ਨੂੰ ਬਚਾਉਣ ਦੇ ਲਈ ਸਾਡੇ ਸਿੱਖਾਂ ਨੇ ਕੁਰਬਾਨੀਆਂ ਦਿੱਤੀਆਂ ਵੈਸੇ ਤਾਂ ਸਾਰੇ ਦੇਸ਼ ਨੇ ਦਿੱਤੀਆਂ ਅੱਜ ਜੇਕਰ ਜਿਉਂਦਾ ਪੰਜਾਬ ਤਾਂ ਕਹਿੰਦੇ ਗੁਰਾਂ ਦੇ ਨਾਮ ਤੇ ਜਿਉਂਦਾ ਪਰ ਇੱਥੇ ਕਲੰਕਿਤ ਕੌਣ ਕਰੇ ਆ ਉਹ ਪਾਣ ਖਾਣੇ ਜਿਹੜੇ ਬਿਹਾਰ ਜੁਪੀ ਤੋਂ ਆਉਂਦੇ ਆ ਤੇ ਇੱਥੇ ਧਰਤੀ ਜਿਹੜੀ ਗੰਦ ਜਿਹੜੀ ਕਰਦੇ ਆ ਪਰ ਦੁੱਖ ਦੀ ਗੱਲ ਆ ਇੱਥੇ ਜਿਹੜੇ ਆਪਣੇ ਆਪ ਨੂੰ ਕੁਝ ਕ ਆਪਾਂ ਉਹਨੂੰ Hindu ਨਹੀਂ ਕਹਿ ਸਕਦੇ ਟੁਕੜਬੋਚ ਕਹਾਗੇ ਉਹਨਾਂ ਨੂੰ ਟੁਕੜਬੋਚ ਉਹ ਕਹਿੰਦੇ ਅੱਜ ਇੱਕ ਦਾ ਬਿਆਨ ਆਇਆ ਕਹਿੰਦਾ ਜਿਹੜੇ ਪੰਜ ਪਿਆਰੇ ਸੀ ਕਹਿੰਦਾ ਉਹ ਵੀ ਪ੍ਰਵਾਸੀ ਮਜ਼ਦੂਰ ਸੀ ਉਹਨਾਂ ਦੀ ਜ਼ੁਬਾਨ ਛੜ ਜਾਵੇ ਉਹਨਾਂ ਦੀ ਕਹਿੰਦਾ ਪੰਜਾਬੀ ਨਹੀਂ ਕੋਈ ਆਇਆ ਸਿੱਖ ਨਹੀਂ ਕਹਿੰਦਾ ਉਦੋਂ ਖੜਾ ਹੋਇਆ ਹੁਣ ਤੁਸੀਂ ਪਾਣ ਖਾਣਿਓ ਹੁਣ ਤੁਸੀਂ ਸਾਨੂੰ ਦੱਸੋਗੇ ਕਿ ਸਿੱਖ ਦਾ ਇਤਿਹਾਸ ਸਿੱਖ ਕੌਮ ਦਾ ਇਤਿਹਾਸ ਕੀ ਆ ਇਹ ਦੱਸਣਗੇ ਹੁਣ ਸਾਨੂੰ ਆ ਕੁ ਲੁਧਿਆਣੇ ਤੋਂ ਆ ਪਤਾ ਨਹੀਂ ਕੋਈ ਸਰ ਸੈਨਾ ਜਾਂ ਕੋਈ ਹੋਰ ਬਣਾਈ ਹੋਈ ਆ ਕੋਈ ਆਪਣੇ ਆਪ ਨੂੰ ਇਹ ਜਿਹੜੇ ਨਾਕਲੀ ਨੇ ਜਿਹੜੇ ਪਵਾੜਾ ਪੋਣਾ ਚਾਹੁੰਦੇ ਆ ਪੰਜਾਬ ਦੇ ਵਿੱਚ ਤੇ ਦੂਸਰੀ ਗੱਲ ਜਿਹੜੇ ਕਿ ਕਿਸਾਨ ਲੀਡਰ ਨੇ ਸ਼ਰਮ ਦੀ ਗੱਲ ਆ ਬੜੀ ਤੇ ਉਹ ਵੀ ਕਹਿੰਦੇ ਜੀ ਭਈਏ ਤੋਂ ਬਿਨਾ ਕਹਿੰਦੇ ਸਾਡੀਆਂ ਇੰਡਸਟਰੀਆਂ ਨਹੀਂ ਚੱਲ ਸਕਦੀਆਂ ਸਾਡੀ ਖੇਤੀ ਤੇ ਚੱਲ ਸਕਦੀ ਸਾਡਾ ਫਲਾਨਾ ਨਹੀਂ ਚੱਲ ਸਕਦਾ ਸਾਡਾ ਧਮਕਾ ਨਹੀਂ ਚੱਲਦਾ ਰਾਜੇਵਾਲ ਦਾ ਬਿਆਨ ਆਇਆ ਬਲਬੀਰ ਸਿੰਘ ਰਾਜੇਵਾਲ ਦਾ ਜਗਿੰਦਰ ਸਿੰਘ ਉਗਰਾਹਾ ਦਾ ਬਿਆਨ ਆਇਆ ਭਈਆਂ ਦੇ ਹੱਕ ਦੇ ਵਿੱਚ ਰੁਲਦੂ ਸਿੰਘ ਮਾਨਸਾ ਦਾ ਬਿਆਨ ਆਇਆ ਹੱਕ ਦੇ ਵਿੱਚ ਕਿਉਂਕਿ ਇਹਨਾਂ ਦੇ ਆਪਦੇ ਕਾਰੋਬਾਰ ਆ ਇਹਨਾਂ ਦੀਆਂ ਫੈਕਟਰੀਆਂ ਨੇ ਇਹਨਾਂ ਦੇ ਪੱਠੇ ਆ ਇਹਨਾਂ ਦੇ ਮਜ਼ਦੂਰ ਆਪ ਉਹ ਕੰਮ ਕਰਦੇ ਆ ਇਹਨਾਂ ਦਾ ਹੱਕ ਦੇ ਵਿੱਚ ਆਉਣਾ ਸੀ ਕਿਉਂਕਿ ਜਿਹੜਾ ਵਪਾਰੀ ਵਰਗ ਹੁੰਦਾਗਾ ਜਿਹਦੇ ਕੋਲੇ ਆਪਣੇ ਕੋਲ ਜਿਹੜਾ ਭਈਏ ਜਿਹੜਾ ਰੱਖੇ ਨੇ ਪ੍ਰਵਾਸੀ ਮਜ਼ਦੂਰ ਆ ਉਹਨਾਂ ਤਾਂ ਭਾਈ ਦੁੱਖ ਲੱਗਣਾ ਜਿੰਦੇ ਸਾਰੇ ਫੈਕਟਰੀਆਂ ਚੱਲਦੀਆਂ ਨੇ ਜਿਹਦੇ ਪੰਜਾਬੀ ਕੋਈ ਰੱਖਿਆ ਨਹੀਂ ਤੇ ਸਾਰੇ ਜਿਹੜਾ ਪ੍ਰਵਾਸੀ ਆ ਉਥੇ ਕੰਮ ਕਰਦੇ ਆ ਪਰ ਉਹਨਾਂ ਨੂੰ ਇਹ ਦੁੱਖ ਨਹੀਂ ਲੱਗਦਾ ਕਿ ਜਿਹੜਾ ਪੰਜਾਬ ਦੇ ਵਿੱਚ ਅੱਜ ਕੀ ਹਾਲਾਤ ਹੋ ਰਹੇ ਆ ਪੰਜਾਬ ਦੇ ਪੰਜਾਬ ਦੇ ਵਿੱਚੋਂ ਅਸੀਂ ਪਹਿਲਾਂ ਵੀ ਕਿਹਾ ਸੀ ਕਿ ਅਸੀਂ ਇਹ ਨਹੀਂ ਕਹਿੰਦੇ ਕਿ ਇਹਨਾਂ ਨੂੰ ਭਾਈ ਡਾਂਗਾ ਮਾਰੋ ਜਾਂ ਛੋਟੇ ਮਾਰੋ ਕਾਨੂੰਨ ਦੇ ਤਹਿਤ ਦੇ ਕਹਨੇ ਆ ਜੇ ਬਾਹਰਲੇ ਦੇਸ਼ਾਂ ਦੇ ਵਿੱਚ ਸਾਨੂੰ ਡਿਪੋਰਟ ਕਰਕੇ ਪੰਜਾਬੇ ਨੂੰ ਕੱਢਿਆ ਜਾ ਸਕਦਾ ਤੇ ਫਿਰ ਇੱਥੇ ਸਰਕਾਰਾਂ ਕਿਉਂ ਨਹੀਂ ਕੱਢ ਸਕਦੀਆਂ ਇਸ ਕਰਕੇ ਜਿਹੜਾ ਇਹ ਐਮ ਮੁੱਦੇ ਨੇ ਜਿਹੜੇ ਬੜੇ ਵਿਚਾਰਨ ਵਾਲੇ ਨੇ ਤੇ ਬੜਾ ਜਿਹੜਾ ਉਸ ਪਾਪੀ ਦਾ ਜਿਹੜਾ ਅੱਜ ਦੇਖਦੇ ਆ ਕਿ ਉਹਦਾ ਸੰਸਕਾਰ ਨਹੀਂ ਹੋਣਾ ਚਾਹੀਦਾ ਮੈਨੂੰ ਲੱਗਦਾ ਕਿ ਪੰਜਾਬ ਦੀ ਧਰਤੀ ਦੇ ਉੱਤੇ ਜੇਕਰ ਉਸ ਦਾ ਧੂਆਂ ਵੀ ਫੈਲੂਗਾ ਪਾਪੀ ਦਾ ਪਤਾ ਨਹੀਂ ਕਿੱਥੇ ਕਿੱਥੇ ਜਾਊਗਾ ਉਸ ਪਾਪੀ ਦੀ ਆ ਜਿਹੜੀ ਬਿਸਕੋਰ ਆਖ ਬਣ ਜਾਣਾ ਪਰ ਮੈਨੂੰ ਲੱਗਦਾ ਕਿ ਜਿਸ ਤਰ੍ਹਾਂ ਸੂਬੇ ਸਰਹੰਦ ਨੂੰ ਜਿਹੜਾ ਬਾਬਾ ਬੰਦਾ ਸਿੰਘ ਬਹਾਦਰ ਤੁਹਾਨੂੰ ਸਾਰਾ ਪਤਾ ਹੈਗਾ ਕਿ ਨਿਕਲ ਪਾ ਕੇ ਜਿਹੜਾ ਉਸ ਸੂਬੇ ਸਰਹੰਦ ਦਾ ਜਿਹੜਾ ਹਾਸਲ ਕੀਤਾ ਸੀ ਉਹ ਹੀ ਭਾਈ ਸੰਦੀਪ ਸਿੰਘ ਸੰਨੀ ਨੂੰ ਸਲੂਟ ਕਰਨਾ ਬਣਦਾ ਅੱਜ ਪੰਜਾਬੀਆਂ ਨੂੰ ਅੱਜ ਸਿੱਖ ਕੌਮ ਨੂੰ ਕਿ ਉਸ ਸਰਹੰਦ ਦਾ ਸੂਬੇ ਸਰਹੰਦ ਦਾ ਦੂਸਰੇ ਜਿਹੜਾ ਇੱਕ ਹੋਰ ਸਰਹੰਦ ਦਾ ਸੂਬਾ ਪੈਦਾ ਹੋਇਆ ਸੀ ਉਹਦਾ ਅੰਤ ਕੀਤਾ ਉਹਨੂੰ ਵੀ ਜਿਹੜਾ ਉਸੇ ਜਿਹੜਾ ਅਨਸ ਬੰਸ ਦੇ ਵਿੱਚੋਂ ਆ ਤੇ ਉਹਨੂੰ ਵੀ ਜਿਹੜਾ ਕਿਥੇ ਦਫਨਾਇਆ ਜਾਵੇ ਤੇ ਇਸ ਕਰਕੇ ਜਿਹੜਾ ਵੀਡੀਓ ਨੂੰ ਜਰੂਰ ਸਾਂਝਾ ਕਰ ਦਿਓ ਅੱਗੇ ਜਰੂਰ ਸ਼ੇਅਰ ਕਰ ਦਿਓ ਤੇ ਜਰੂਰ ਇੱਕ ਹੋਰ ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਜੇਕਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਨਾ ਵੀਡੀਓ ਸ਼ੇਅਰ ਵੀ ਨਹੀਂ ਕਰਨੀ ਜੇ ਤੁਹਾਨੂੰ ਨਹੀਂ ਚੰਗੀ ਲੱਗਦੀ ਕਿਸੇ ਨੂੰ ਤਾਂ ਇੱਕ ਬੇਨਤੀ ਜਰੂਰ ਆ ਕਿ ਕਮੈਂਟ ਜਰੂਰ ਕਰ ਦਿਓ ਆਪਣੇ ਸੁਝਾਅ ਜਰੂਰ ਦੇ ਦਿਓ ਕਿ ਤੁਹਾਡੇ ਸੁਝਾਵਾਂ ਦੇ ਤਹਿਤ ਸਾਨੂੰ ਪਤਾ ਲੱਗਦਾ ਰਹਿੰਦਾ ਕਿ ਕੀ ਤੁਸੀਂ ਚਾਹੁੰਦੇ ਹੋ ਕਿ ਅਸਲ ਕੀ ਤੁਹਾਨੂੰ ਵੀ ਪਤਾ ਹੋਣਾ ਚਾਹੀਦਾ ਕਿ ਹੋਰ ਇਹਦੀਆਂ ਕਿੰਨੇ ਕਿਹੜੇ ਕਿੜੀਆਂ ਇਹਨਾਂ ਦੇ ਕਰਤੂਤਾਂ ਸੀ ਤੇ ਕਿਹੜੇ ਕਿਹੜੇ ਹੋਰ ਅਵਸਰ ਬੈਠੇ ਆ ਕਿੰਨਾ ਕਿੰਨਾ ਦੇ ਹੋਰ ਬੱਚੇ ਇਹਨਾਂ ਦਾ ਝਾਲਮਾ ਨੇ ਮਾਰੇ ਆ ਤੇ ਉਹ ਮੈਨੂੰ ਅਗਲੀ ਵੀਡੀਓ ਪਾ ਤੁਹਾਡੇ ਜਲਦੀ ਇੱਕ ਹੋਰ ਲੈ ਕੇ ਹਾਜ਼ਰ ਹੁੰਨੇ ਆ ਉਹ ਤੱਕ ਮੈਨੂੰ ਦਿਓ ਇਜਾਜ਼ਤ ਤੁਸੀਂ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਜਰੂਰ ਕਰਨਾ ਧੰਨਵਾਦ ਬੈਦੂ ਜੀ ਦਾ ਖਾਲਸਾ ਬਰਜ ਕੀ ਫਤਿਹ